ਸਾਧ ਸੰਗਤ ਜੀ, ਇਹ ਪਰਮ ਪਵਿੱਤਰ ਕਥਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਸ ਵਕਤ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਇਹ ਵਾਰ ਦਾ ਮੱਧ ਉਚਾਰਨ ਕਰ ਰਹੇ ਸਨ, ਉਸ ਵਕਤ ਇੱਕ ਦਿਗਵਿਜਈ ਪੰਡਤ ਮਹਾਰਾਜ ਦੇ ਪਾਸ ਆਇਆ, ਜਿਹਦਾ ਨਾਮ ਵਿਜੇ ਰਾਮ ਸੀ। ਇਸ ਨੇ ਆ ਕੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਪ੍ਰਸ਼ਨ ਕੀਤਾ ਕਿ ਗਰੀਬ ਨਵਾਜ ਜੀ, ਅਸੀਂ ਕਾਂਸੀ ਆਦਿਕ ਸਥਾਨਾਂ ਵਿੱਚ ਜਿਸ ਵਕਤ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਹਦੇ ਨਿਮਿਤ ਗਰੁੜ ਪੁਰਾਣ ਦਾ ਅਸੀਂ ਪਾਠ ਕਰਦੇ ਹਾਂ ਅਤੇ ਗੁਰ- ਗਰੁੜ ਪੁਰਾਣ ਦੀ ਕਥਾ ਜਿਸ ਦੀ ਕੀਤੀ ਜਾਂਦੀ ਉਹ ਨਰਕ ਆਦਿਕਾਂ ਦੇ ਵਿੱਚ ਦੁੱਖ ਦੱਸੇ ਹੋਏ ਹੈ। ਉਹ ਪੁਰਖ ਨਰਕ ਆਦਿਕਾਂ ਦੇ ਦੁੱਖਾਂ ਨੂੰ ਅਨੁਭਵ ਕਰਕੇ, ਭੈ ਕਰਕੇ ਔਗਣ ਕਰਨ ਤੋਂ ਬਚ ਜਾਂਦਾ ਹੈ। ਇਉਂ ਉਹਦੀ ਗਰੁੜ ਪੁਰਾਣ ਕਰਕੇ, ਪੁਰਾਣਾਂ ਦੀ ਕਥਾ ਦੀ ਕਰਕੇ ਕਲਿਆਣ ਮੰਨੀ ਗਈ ਹੈ। ਆਪ ਗੁਰਮਤਿ ਦੇ ਅੰਦਰ ਵੀ ਕੋਈ ਅਸੂਲ ਦੱਸੋ। ਤਾਂ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਹੇ ਪੰਡਿਤ ਜੀ, ਗੁਰੂ ਨਾਨਕ ਦੇ ਘਰ 'ਚ ਨਾ ਪਰਮੇਸ਼ਰ ਵਾਹਿਗੁਰੂ ਦੇ ਨਾਮ ਤੋਂ ਪਰੇ ਕੋਈ ਚੀਜ਼ ਨਹੀਂ ਹੈ। ਪਰਮੇਸ਼ਰ ਦੇ ਨਾਮ ਤੁਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਪਰਮੇਸ਼ਰ ਦਾ ਨਾਮ ਜੋ ਪ੍ਰੇਮੀ ਪ੍ਰਾਪਤ ਕਰ ਲੈਂਦੇ, ਉਹਦੇ ਬਰਾਬਰ ਕੋਈ ਨਹੀਂ ਹੈ। ਫੇਰ ਵੀ ਮਹਾਰਾਜ, ਅਸੀਂ ਜਿਹੜੇ ਸੂਦਰ ਆ ਉਹਦੀ ਸਤਾਰ੍ਹਵੀਂ ਦਿਨੀ ਅਸੀਂ ਸਤਾਰੀ ਕਰਦੇ ਹਾਂ, ਗਤੀ ਕਰਦੇ ਹਾਂ। ਜਿਹੜੇ ਬੈਸ ਹਨ ਉਹਨਾਂ ਦੀ ਪੰਦਰ੍ਹਵੀਂ ਦਿਨੀ ਗਤੀ ਕਰਦੇ ਹਾਂ। ਜਿਹੜੇ ਛਤਰੀ ਹੈ ਉਹਨਾਂ ਦੀ ਮਹਾਰਾਜ ਅਸੀਂ ਬਾਰ੍ਹਵੀਂ ਦਿਨੀ ਗਤੀ ਕਰਦੇ ਹਾਂ। ਜਿਹੜੇ ਬ੍ਰਾਹਮਣ ਹਨ ਉਹਨਾਂ ਦੀ ਗਿਆਰ੍ਹਵੀਂ ਦਿਨੀ ਮਹਾਰਾਜ ਜੀ ਸੋਗ ਆਦਿਕ ਮਿਟਾ ਕੇ ਇਸ ਪ੍ਰਕਾਰ ਉਹਦੀ ਕਲਿਆਣ ਸਮਝਦੇ ਹਾਂ। ਆਪ ਜੀ ਨੇ ਪੰਥ ਰਚਿਆ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਭਈ ਇਹ ਸਾਡਾ ਜਿਹੜਾ ਪੰਥ ਹੈ, ਤਿਨੇ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਸਤਿਗੁਰੂ ਨਾਨਕ ਦੇਵ ਦਾ ਤੋਰਿਆ ਹੋਇਆ, ਜਿਹਨੂੰ Guru_Gobind_Singh ਸਾਹਿਬ ਜੀ ਨੇ ਅੰਮ੍ਰਿਤ ਛਕਾ ਕੇ ਪਿਉਂਦ ਚਾੜੀ ਹੈ, ਫਲ ਲਾਇਆ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਦੇ ਬੀਜੇ ਹੋਏ ਧਰਮ ਨੂੰ। ਉਹਨਾਂ ਦਾ ਇਹ ਨਿਯਮ ਹੈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਕਿ ਗੁਰਸਿੱਖਾਂ ਦੇ ਅੰਦਰ ਸੋਗ ਨਹੀਂ ਹੋਣਾ ਚਾਹੀਦਾ, ਭਾਣਾ ਮੰਨਣਾ ਚਾਹੀਦਾ। ਪ੍ਰਾਣੀ ਜੋ ਚੜ੍ਹਾਈ ਕਰ ਜੇ ਰਜਾ 'ਚ ਰਹਿਣਾ ਚਾਹੀਦਾ, ਰੋਣਾ ਨਹੀਂ ਚਾਹੀਦਾ, ਪਿੱਟਣਾ ਨਹੀਂ ਚਾਹੀਦਾ, ਸਿਆਪਾ ਨਹੀਂ ਕਰਨਾ ਚਾਹੀਦਾ, ਕੋਈ ਮਨਮਤ ਨਹੀਂ ਕਰਨੀ ਚਾਹੀਦੀ। ਜਿਸ ਵਕਤ ਪ੍ਰਾਣੀ ਚੜ੍ਹਾਈ ਤੇ ਆਵੇ, ਉਹਦੇ ਕੋਲੇ ਬਾਣੀ ਦਾ ਪਾਠ ਹੋਣਾ ਚਾਹੀਦਾ ਹੈ। ਜੇ ਸੰਸਾਰੀ ਹੋਵੇ, ਘੱਟ ਤੋਂ ਘੱਟ ਦੂਜੀ ਅਸ਼ਟਪਦੀ ਸੁਖਮਨੀ ਸਾਹਿਬ ਦਾ ਪਾਠ ਸੁਣਾਇਆ ਜਾਵੇ। ਜੇ ਕੋਈ ਮਹਾਤਮਾ ਹੋਵੇ, ਉਹਨੂੰ ਇੱਕੀਵੀਂ ਅਸ਼ਟਪਦੀ ਦਾ ਘੱਟ ਤੋਂ ਘੱਟ ਪਾਠ ਸੁਣਾਇਆ ਜਾਵੇ। ਅਤੇ ਜੇ ਚੜ੍ਹਾਈ ਕਰ ਜੇ ਵਿੱਚ ਬਾਣੀ ਪੂਰੀ ਕਰਨੀ ਹੈ, ਵਿਚਾਲੇ ਨਹੀਂ ਹਟਣਾ ਬਾਣੀ ਪੜ੍ਹਨੋਂ, ਤੇ ਸੋਗ ਨਹੀਂ ਕਰਨਾ, ਭਾਣਾ ਮੰਨ ਕਰਕੇ ਉਸ ਪ੍ਰਾਣੀ ਦਾ ਜੋ ਅੰਤ ਦਾ ਸਮਾਂ ਆ ਜੇ, ਉਸ ਵੇਲੇ ਜੇ ਉਹ ਪਿਛੇ ਅੰਮ੍ਰਿਤਧਾਰੀ ਹੋਵੇ ਤੇ ਉਸ ਨੂੰ ਅੰਤ ਦੇ ਵੇਲੇ ਵੀ ਕਈ ਮਹਾਤਮਾ ਵੇਖੇ ਹੈ, ਉਹ ਅੰਤ ਦੇ ਵੇਲੇ ਅੰਮ੍ਰਿਤ ਗੁਰੂ ਕਾ ਛਕਦੇ ਹੈ, ਆਪਦੀਆਂ ਭੁੱਲਾਂ ਬਖਸ਼ਾਉਂਦੇ ਹਨ, ਭੁੱਲਾਂ ਬਖਸ਼ਾ ਕੇ ਮਹਾਰਾਜ ਦਰ 'ਚ ਸੁਰਖਰੂ ਹੋ ਕੇ ਜਾਂਦੇ ਹਨਗੇ। ਇਸ ਪ੍ਰਕਾਰ ਹੈ ਕਈਆਂ ਬਜ਼ੁਰਗਾਂ ਦੀ ਹਾਲਤ ਵੇਖੀ, ਅੰਤ ਦਾ ਸਮਾਂ ਜਦੋਂ ਆਉਂਦਾ ਹੈ ਉਹ ਗੁਰੂ ਕਾ ਅੰਮ੍ਰਿਤ ਛਕ ਕੇ ਮਹਾਰਾਜ ਦੇ ਪਾਸੋਂ ਆਪਦੀ ਕੋਈ ਮਨਮਤ ਹੋ ਗਈ ਹੋਵੇ, ਉਹ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਮਹਾਰਾਜ ਦੇ ਹਜ਼ੂਰ ਸੁਰਖਰੂ ਜਾਂਦੇ ਹੈ। ਜੇ ਨਾ ਹੋ ਸਕੇ ਐਸੇ ਪ੍ਰਾਣੀ ਕੋਈ ਚੜ੍ਹਾਈ ਕਰਦੇ ਤੇ ਉਹਦੇ ਮਗਰੋਂ ਜੇ ਉਹ ਸਿੱਖ ਰਹਿਤ ਵਾਲਾ ਹੋਵੇ ਤੇ ਉਹਦੇ ਸਿੱਖ ਦੇ ਕਛਹਿਰਾ ਜਿਸ ਪ੍ਰਕਾਰ ਜਿਉਂਦੇ ਰੱਖਿਆ, ਇਸ ਤਰ੍ਹਾਂ ਦੂਜਾ ਪੌਂਚਾ ਲਾ ਕੇ ਸੁੱਕਾ ਪੌਂਚਾ ਪਾਵੇ, ਇਸ ਤਰ੍ਹਾਂ ਕਛਹਿਰਾ ਪੂਰਾ ਹੋਵੇ ਅਤੇ ਕਿਰਪਾਨ ਗਾਤਰੇ ਹੋਵੇ ਅਤੇ ਕਛਹਿਰਾ ਦੂਸਰਾ ਸੁੱਕਾ ਵੀ ਲੱਕ ਨਾਲ ਤੇ ਕਮਰ ਕਸਾ ਨਾਲ ਪਰਨੇ ਦਾ ਬੰਨਿਆ ਜਾਵੇ, ਸਿਰ ਤੇ ਦਸਤਾਰ ਹੋਵੇ ਅਤੇ ਕੇਸੀ ਇਸ਼ਨਾਨ ਕਰਾਇਆ ਜਾਵੇ, ਕੰਘਾ ਆਦਿਕ ਕੜਾ ਆਦਿਕ ਸਾਰੇ ਕਕਾਰ ਪੰਜੇ ਹੋਣ। ਇਹ ਮੁਕਤ ਮਾਰਗ ਮੁਕਤ ਨਾਵਾਂ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੂੰ ਉਚਾਰਿਆ ਹੈ, ਉਹਦੇ 'ਚ ਉਚਾਰਿਆ ਹੈ ਕਿਰਿਆ ਸਹਿਤ ਸਿੱਖ ਸਤਿਕਾਰੇ, ਸਿੱਖ ਦੀ ਰਹਿਤ ਦੇ ਸਮੇਤ ਸਿੱਖ ਦਾ ਸੰਸਕਾਰ ਕਰੇ। ਇਉਂ ਨਾ ਕੋਈ ਹੋਵੇ ਜਿਵੇਂ ਭਾਟੜੇ ਕਰਦੇ ਇੱਕ ਚਾਦਰੇ 'ਚ ਵਲੇਟ ਕੇ ਉਸੇ ਪ੍ਰਕਾਰ ਉਹ ਆਦਮੀ ਨੂੰ ਲੈ ਜਾਂਦੇ ਨੁਹਾ ਧੁਆ ਕੇ, ਨਹੀਂ ਸਿੱਖ ਦੇ ਪੂਰੇ ਕਕਾਰ ਪਹਿਰਾਉਣਾ ਕਰੇ। ਕੰਘਾ ਆਦਿਕ ਵੀ ਉਹਦਾ ਸਿੱਖ ਦਾ ਜਦੋਂ ਸਰੀਰ ਸ਼ਾਂਤ ਹੋਇਆ ਹੋਵੇ ਉਹਦੇ ਨਾਲ ਅੰਗਾਂ ਦੇ ਰਹਿਣ ਦੇਵੇ। ਐਸੇ ਤਰੀਕੇ ਨਾਲ ਸੁਚੱਜੇ ਜਿਹੜੇ ਪ੍ਰੇਮੀ ਹੈ ਰਹਿਤ ਵਹਿਤ ਵਾਲੇ, ਉਹ ਉਹਦਾ ਪੰਜੇ ਸਿੱਖ ਇਸ਼ਨਾਨ ਕਰਾਉਣ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਉਹਦੀ ਅਰਦਾਸ ਕੀਤੀ ਜਾਵੇ ਕਿ ਮਹਾਰਾਜ ਆਪਦੇ ਹੁਕਮ ਅਨੁਸਾਰ ਇਹ ਪ੍ਰਾਣੀ ਚੜ੍ਹਾਈ ਕਰ ਗਿਆ ਹੈ, ਆਪਦੇ ਚਰਨਾਂ 'ਚ ਪੁੱਜਿਆ, ਇਹਨਾਂ ਦੀਆਂ ਭੁੱਲਾਂ ਮਾਫ ਕਰਕੇ ਮਹਾਰਾਜ ਆਪਦੇ ਚਰਨਾਂ 'ਚ ਨਿਵਾਸ ਬਖਸ਼ਣਾ। ਅਤੇ ਫਿਰ ਰਾਹ ਵਿੱਚ ਅੱਧ ਮਾਰਗ 'ਚ ਮੱਘੀ ਨਹੀਂ ਭੰਨਣੀ, ਕੂਕ ਨਹੀਂ ਮਾਰਨੀ, ਚਿਖਾ ਦੇ ਉੱਤੇ ਲਿਜਾ ਕੇ ਰੱਖ ਦੇਣਾ, ਚਿਖਾ 'ਚ ਗੋਹਾ ਆਦਿਕ ਨਹੀਂ ਪਾਉਣਾ, ਲੱਕੜੀ ਦੀ ਚਿਖਾ ਬਣਾਉਣੀ ਹੈ ਅਤੇ Kirtan ਨਾਲ ਅੱਗੇ ਕਰਦਿਆਂ ਜਾਣਾ, ਅੱਗੇ Kirtan ਕਰਦਿਆਂ ਵੱਲ ਪੈਰ ਨਹੀਂ ਮੁਰਦੇ ਦੇ ਹੋਣੇ ਚਾਹੀਦੇ, ਸਿਰ ਹੋਣਾ ਚਾਹੀਦਾ। ਇਸ ਤਰੀਕੇ ਨਾਲ ਜਦੋਂ ਮਸਾਨ ਭੂਮਿਕਾ ਚੱਲਿਆ ਜਾਵੇ ਪ੍ਰਾਣੀ, ਉਸ ਵਕਤ ਉਸ ਪ੍ਰਾਣੀ ਦਾ ਸਿਰ ਜਿਸ ਪਾਸੇ ਗੁਰਦੁਆਰਾ ਸਾਹਿਬ ਕੋਈ ਹੋਵੇ ਨੇੜੇ, ਉਸ ਵੱਲ ਸੀਸ ਹੋਣਾ ਚਾਹੀਦਾ ਹੈ। ਅਤੇ ਸਿਰਹਾਣੇ ਖੜ੍ਹ ਕੇ ਇੱਕ ਸਿੱਖ ਜਪ ਸਾਹਿਬ ਦਾ ਪਾਠ ਕਰਨ ਲੱਗ ਜਾਵੇ, ਚਿਖਾ ਦੀਆਂ ਜੋ ਲੱਕੜੀਆਂ ਪੂਰੀਆਂ ਚਿਣੀਆਂ ਜਾਣ ਤੇ ਉਧਰ ਸਿੰਘ Kirtan ਕਰਦੇ ਹੋਣ, ਜਪਜੀ ਸਾਹਿਬ ਦਾ ਭੋਗ ਪਾ ਕੇ ਅਰਦਾਸ ਉਹਦੀ ਕਰਕੇ ਤੇ ਫਿਰ ਅਗਨੀ ਲਾਈ ਜਾਵੇ। ਤੇ ਅਗਨੀ ਲਾਉਣ ਵੇਲੇ ਕਿਸੇ ਪ੍ਰਕਾਰ ਕਪਾਲ ਕਿਰਿਆ ਕਰਨੀ, ਸਿਰ ਤੇ ਸੋਟੀ ਮਾਰਨੀ, ਇਹ ਨਹੀਂ ਯੋਗ। ਉਸੇ ਪ੍ਰਕਾਰ ਸੰਸਕਾਰ ਕਰਨਾ ਹੈ। ਇਉਂ ਜਦੋਂ ਉਹਦਾ ਸੰਸਕਾਰ ਹੋ ਜਾਏ, ਉਦੋਂ Kirtan ਸਾਹਿਬ ਦਾ ਪਾਠ ਕਰਕੇ ਆ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆ ਕੇ ਅਲਾਣੀਆਂ ਦਾ ਪਾਠ ਕਰਨਾ ਹੈ। ਅਲਾਣੀਆਂ ਦੇ ਪਾਠ ਤੋਂ ਮਗਰੋਂ ਜੇ ਹਿੰਮਤ ਹੋਵੇ ਅਖੰਡ ਪਾਠ ਦੀ ਤਾਂ ਅਖੰਡ ਪਾਠ ਕੀਤਾ ਜਾਵੇ, ਤੇ ਨਹੀਂ ਤਾਂ ਸਹਿਜ ਪਾਠ ਆਰੰਭ ਕਰਕੇ ਦਸਵੇਂ ਦਿਨ ਭੋਗ ਪਾਉਣਾ ਹੈ। ਇਸ ਬ੍ਰਾਹਮਣਾਂ ਦੀ ਗਿਆਰ੍ਹਵੀਂ ਦਿਨੀ ਕਿਰਿਆ ਮੁੱਕਦੀ ਹੈ। ਗੁਰੂ ਸਾਹਿਬ ਨੇ ਸਿੱਖਾਂ ਨੂੰ ਬ੍ਰਾਹਮਣਾਂ ਤੋਂ ਵੀ ਉੱਚੇ ਬਣਾਇਆ ਹੈ। ਦਸਵੇਂ ਦਿਨ ਸਿੱਖ ਦੇ ਚਲਾਣੇ ਤੋਂ ਬਾਅਦ ਭੋਗ ਪਾ ਦੇਣਾ ਹੈ। ਅਤੇ ਜਿਹੀ ਜੀ ਸ਼ਕਤੀ ਹੋਵੇ ਗ੍ਰੰਥੀ ਸਿੰਘ ਨੂੰ ਅਤੇ ਉਹਦੇ ਨਿਮਿਤ ਕੋਈ ਨਾ ਕੋਈ ਅੰਨ ਪਾਣੀ ਲੰਗਰ ਜਿਸ ਤਰ੍ਹਾਂ ਦਾ ਹੋ ਸਕੇ ਹੋ ਸਕੇ ਸੇਵਾ ਕਰ ਦੇਣੀ ਬਸਤਰ ਆਦਿਕਾਂ ਦੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਤੋਂ ਵੱਧ ਕੋਈ ਕਿਰਿਆ ਨਹੀਂ ਕਰਨੀ ਅਤੇ ਇਹ ਗੁਰਮਤਿ ਦਾ ਅਸੂਲ ਹੈ। ਇਹ ਦਸਵੇਂ ਦਿਨ ਗੁਰਸਿੱਖਾਂ ਦਾ ਸਾਰਾ ਜਿੰਨੀ ਕਿਰਿਆ ਹੈ ਉਹ ਮੁੱਕ ਜਾਣੀ ਚਾਹੀਦੀ ਹੈ, ਹੋਰ ਕਿਸੇ ਪ੍ਰਕਾਰ ਦੇ ਵਹਿਮ 'ਚ ਨਹੀਂ ਪੈਣਾ ਚਾਹੀਦਾ ਤੇ ਗੁਰਸਿੱਖ ਦੇ ਅੰਗੀਠੇ ਨੂੰ ਫੋਲਣਾ ਨਹੀਂ ਚਾਹੀਦਾ। ਜੇ ਭਲਾ ਅੰਗੀਠਾ ਚੱਕਣਾ ਵੀ ਹੋਵੇ, ਸਣੇ ਰਾਖ, ਅਸਥੀਆਂ ਵੱਖਰੀਆਂ ਨਹੀਂ ਕਰਨੀ ਚਾਹੀਦੀਆਂ, ਨਦੀ ਦੇ ਵਿੱਚ ਪ੍ਰਵਾਹ ਦੇਣਾ ਚਾਹੀਦਾ। ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਾਸੋਂ ਆਪ ਦੇ ਸਰੀਰ ਦੀ ਬਾਬਤ ਕਿਹਾ ਸੀ, ਮਹਾਰਾਜ ਮੇਰਾ ਸਰੀਰ ਦਾ ਅੰਗੀਠਾ ਇਹ ਇਸੇ ਤਰ੍ਹਾਂ ਬਿਆਸਾ ਜੀ ਪ੍ਰਵਾਹ ਦਿਓ। ਗੁਰੂ ਸਾਹਿਬ ਨੇ ਕਿਹਾ, ਜਿਵੇਂ ਭਾਈ ਸਾਹਿਬ ਤੇਰਾ ਫੁਰਨਾ ਉਵੇਂ ਕਰਿਆ ਕਿ ਕੋਈ ਮਹਾਰਾਜ ਮੇਰੀ ਮਟੀ ਨਾ ਬਣਾਇਓ, ਮੇਰੀ ਕੋਈ ਯਾਦਗਾਰ ਨਾ ਬਣਾਇਓ। ਇਹ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਨੇ ਕਿਹਾ, ਗੁਰੂ ਹਰਗੋਬਿੰਦ ਸਾਹਿਬ ਨੇ, ਕਿ ਭਾਈ ਗੁਰਦਾਸ ਸਾਹਿਬ ਜਿਵੇਂ ਤੇਰੇ ਚਿੱਤ 'ਚ ਗੁਰਮਤਿ ਦੀ ਭਾਵਨਾ ਹੈ ਉਵੇਂ ਅਸੀਂ ਕਰਾਂਗੇ। ਉਵੇਂ ਕੀਤਾ ਗਿਆ ਸੀ। ਇਹ ਛੇਵੇਂ ਪਾਤਸ਼ਾਹ ਨੇ ਭਾਈ ਗੁਰਦਾਸ ਦੀ ਆਪ ਗਤੀ ਕੀਤੀ ਸੀ। ਭਾਈ ਬੁੱਢੇ ਸਾਹਿਬ ਦਾ ਵੀ ਆਪ ਸੰਸਕਾਰ ਕੀਤਾ ਸੀ ਰਮਦਾਸ ਨਗਰ ਵਿੱਚ। ਇਹ ਮਰਜ਼ਾਦਾ ਮਹਾਰਾਜ ਸਾਹਿਬ ਜੀ ਨੇ ਆਪ ਤੋਰੀ ਹੈ। ਇਹ ਚੜ੍ਹਾਈ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਗਰੁੜ ਪੁਰਾਣ ਆਦਿਕਾਂ ਦੇ ਥਾਂ, ਜੇ ਹੋ ਸਕੇ ਤਾਂ ਸੰਸਕ੍ਰਿਤ ਦਾ ਦਸਾਂ ਦਿਨਾਂ ਵਿੱਚ ਕਥਾ ਕਰਨੀ ਸਾਰੇ ਸਤਾਹਠ ਸ਼ਲੋਕਾਂ ਦੀ। ਅਤੇ ਜੇ ਹੋ ਸਕੇ ਤਾਂ ਇਹ ਜਿਹੜੀ ਜੈਤਸਰੀ ਦੀ ਵਾਰ ਹੈ ਇਹਦੇ ਦੋ ਦੋ ਸ਼ਲੋਕ ਕਰਕੇ ਹਰ ਰੋਜ਼ ਕਥਾ ਕਰਨੀ ਪਿਛਲੇ ਪਹਰ ਹੈ Kirtan ਤੋਂ ਪਹਿਲਾਂ। ਤੇ ਇਹਨੇ ਇਉਂ ਦਸਾਂ ਦਿਨਾਂ 'ਚ ਇਹ ਵੀਹ ਪੌੜੀਆਂ ਹਨਗੀਆਂ, ਇਉਂ ਵੀਹ ਪੌੜੀਆਂ ਦੀ ਕਥਾ ਕਰਨੀ। ਮਹਾਰਾਜ ਨੇ ਕਿਹਾ ਸਾਡੇ ਘਰ ਦੀ ਤਾਂ ਇਹੋ ਮਰਜ਼ਾਦਾ ਹੈ। ਸੁਣ ਕੇ ਪੰਡਤ ਉਹ ਜਿਹੜਾ ਵਿਜੇ ਰਾਮ ਸੀ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਇਹ ਉਪਦੇਸ਼ ਉਸ ਦੇ ਕਹਿਣ ਤੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਰੂਪ ਬਾਣੀ ਜੈਤਸਰੀ ਦੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੱਧ ਵਿੱਚ ਉਚਾਰਨ ਕੀਤੀ ਹੈ।